ਸਤਿ ਸ਼੍ਰੀ ਅਕਾਲ ਜੀ, ਮੈਂ ਗੁਰਬਿੰਦਰ ਸਿੰਘ ਬਾਜਵਾ, ਮੁੱਖ ਸੇਵਾਦਾਰ, ਯੰਗ ਇਨੋਵੇਟਿਵ ਫਾਰਮਰ ਗਰੁੱਪ। ਅੱਜ ਬਾਈ ਅਕਤੂਬਰ ਦੋ ਹਜ਼ਾਰ ਪੱਚੀ ਦਾ ਦਿਨ ਆ। ਜਿਵੇਂ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ, ਬਾਰ-ਬਾਰ ਦੁਹਰਾਉਣ ਦੀ ਲੋੜ ਨਹੀਂ ਆ ਵੀ ਆਪਾਂ ਛੱਬੀ ਅਗਸਤ ਤੋਂ ਇਸ ਇਲਾਕੇ ਦੇ ਵਿੱਚ, ਜਿਹੜਾ ਅਤਿਅੰਤ ਹੜ੍ਹ ਪ੍ਰਭਾਵਿਤ ਇਲਾਕਾ, ਉਹਦੇ ਵਿੱਚ ਪਹਿਲਾਂ ਰਾਹਤ ਕਾਰਜ ਕੀਤੇ ਤੇ ਉਸ ਤੋਂ ਬਾਅਦ ਮਿਸ਼ਨ ਮਿਥ ਲਿਆ ਸੀਗਾ ਸਾਡੇ ਗਰੁੱਪ ਦੇ ਜਿਹੜੇ ਸਰਪ੍ਰਸਤ ਸਰਦਾਰ ਕਾਹਨ ਸਿੰਘ ਪੰਨੂ ਆਈਏਐਸ, ਸਾਬਕਾ ਸਕੱਤਰ। ਇੱਕ ਹਜ਼ਾਰ ਤੋਂ ਵੱਧਦੇ ਵੱਧਦੇ ਪੰਦਰਾਂ ਸੌ ਏਕੜ ਤੱਕ ਦਾ ਕਣਕ ਬਿਜਾਈ ਦਾ ਮਿਸ਼ਨ ਚੱਲ ਗਿਆ ਤੇ ਉਸ ਸਤਿਗੁਰੂ ਦੀ, ਪ੍ਰਮਾਤਮਾ ਦੀ ਮਿਹਰ ਸਦਕਾ ਬਸ ਕੁਝ ਦਿਨਾਂ ਤੱਕ ਆਪਾਂ ਕਣਕ ਬਿਜਾਈ ਸ਼ੁਰੂ ਕਰਨ ਜਾ ਰਹੇ ਹਾਂ। ਜਿਹੜਾ ਪਰਾਲੀ ਦਾ ਪ੍ਰਬੰਧ ਸੀਗਾ, ਉਹ ਪੰਦਰਾਂ ਸੌ ਏਕੜ ਚੋਂ ਹਜ਼ਾਰ ਏਕੜ ਦਾ ਹੋ ਚੁੱਕਾ। ਤੇ ਜਿੱਦਾਂ ਕਿ ਅਸੀਂ ਬਾਰ-ਬਾਰ ਤੁਹਾਡੇ ਸਾਹਮਣੇ ਜ਼ਿਕਰ ਕਰਦੇ ਹਾਂ ਆਪਣੇ ਗਰੁੱਪ ਦਾ, ਸਾਡਾ ਮਿਸ਼ਨ ਜਿਹੜਾ ਹੈਗਾ ਉਹ ਅੱਗ ਮੁਕਤ, ਕੱਦੂ ਮੁਕਤ, ਝੋਨਾ ਮੁਕਤ, ਜ਼ਹਿਰ ਮੁਕਤ ਤੇ ਬਾਗਬਾਨੀ ਯੁਕਤ। ਉਹਦੇ ਮੁਤਾਬਕ, ਕਿਉਂਕਿ ਸਾਡਾ ਜਿਹੜਾ ਗਰੁੱਪ ਹੈ ਦੋ ਹਜ਼ਾਰ ਚੌਦਾਂ ਤੋਂ ਹੀ ਤਕਨੀਕੀ ਰੂਪ ਤੇ ਜ਼ਮੀਨੀ ਰੂਪ ਦੇ ਵਿੱਚ ਮੁਹਾਰਤ ਰੱਖਦਾ ਆ, ਤੇ ਜਿੰਨਾ ਵੀ ਇਹ ਮਿਸ਼ਨ ਅਸੀਂ ਫੜਿਆ ਹੈ, ਇਹਨੂੰ ਬਹੁਤ ਹੀ ਤਕਨੀਕੀ ਮੁਹਾਰਤ ਨਾਲ ਤੇ ਬੜੀ ਸਟੀਕਤਾ ਨਾਲ ਕਰਨ ਦਾ ਬੀੜਾ ਚੁੱਕਿਆ ਹੋਇਆ ਵਾ। ਉਸੇ ਤਹਿਤ ਅੱਜ ਅਸੀਂ ਕਣਕ ਬਿਜਾਈ ਜਿਹੜੀ ਆ, ਉਹ ਤੇ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਤੇ ਖੇਤੀਬਾੜੀ ਮਹਿਕਮੇ ਦੀਆਂ ਸਿਫਾਰਸ਼ਾਂ ਦੇ ਮੁਤਾਬਕ ਸ਼ੁਰੂ ਕਰਨੀ ਆ, ਜਿਹੜੀ ਕਿ ਪੱਚੀ ਅਕਤੂਬਰ ਤੋਂ ਪੱਚੀ ਨਵੰਬਰ ਤੱਕ ਮੰਨੀ ਜਾਂਦੀ ਆ। ਪਰ ਉਸ ਤੋਂ ਪਹਿਲਾਂ ਜਿਹੜੀ ਸਭ ਤੋਂ ਜ਼ਰੂਰੀ ਚੀਜ਼ ਹੁੰਦੀ ਆ, ਉਹ ਹੁੰਦੀ ਆ ਬੀਜ ਸੋਧ। ਮੇਰੇ ਹੱਥ ਵਿੱਚ ਤੁਸੀਂ ਮੋਤੀਆਂ ਵਰਗੇ ਦਾਣੇ ਦੇਖ ਰਹੇ ਜੇ। ਵੇਖਣ ਨੂੰ ਲੱਗਦਾ ਹੈ ਇਹਨਾਂ 'ਚ ਕੋਈ ਨੁਕਸ ਨਹੀਂ, ਪਰ ਨੁਕਸ ਤਾਂ ਮਿੱਟੀ ਜਾ ਕੇ ਆਉਣਾ, ਤੇ ਖਾਸ ਕਰਕੇ ਉਦੋਂ ਜਦੋਂ ਇਹਨੇ ਇਸ ਹੜ੍ਹ ਦੀ ਮਾਰੀ ਜ਼ਮੀਨ ਦੇ ਵਿੱਚ ਜਾਣਾ ਵਾ ਤੇ ਇਹਦਾ ਉੱਲੀਆਂ ਨਾਲ ਵੀ ਸਾਹਮਣਾ ਹੋਣਾ, ਕੀੜਿਆਂ ਮਕੌੜਿਆਂ ਨਾਲ ਵੀ ਹੋਣਾ। ਸੋ ਇਹਨੂੰ ਅੱਜ ਅਗਾਊਂ ਜਿਹਨੂੰ ਕਹਿ ਲਓ ਵੀ ਅਸੀਂ ਮਿਥਿਆ ਕਿ ਚਾਰ ਸੌ ਏਕੜ ਦਾ ਜਿਹੜਾ ਸੀਡ ਆ, ਉਹਨੂੰ ਅਸੀਂ ਪਹਿਲਾਂ ਸੋਧ ਲਈਏ ਬਿਜਾਈ ਤੋਂ, ਉਹ ਮੁਹਿੰਮ ਆਰੰਭ ਕਰਨ ਜਾ ਰਹੇ ਹਾਂ। ਔਰ ਇਸ ਮੁਹਿੰਮ ਦੇ ਵਿੱਚ ਸਾਡੇ ਨਾਲ ਅੱਜ ਸਾਡੇ ਗਰੁੱਪ ਦੇ ਸਰਪ੍ਰਸਤ, ਸ਼ੁਰੂ ਤੋਂ ਜਿਨ੍ਹਾਂ ਨੇ ਇਹਦੀ ਸਥਾਪਨਾ ਕੀਤੀ ਦੋ ਹਜ਼ਾਰ ਚੌਦਾਂ ਤੋਂ, ਡਾਕਟਰ ਅਮਰੀਕ ਸਿੰਘ ਜੀ, ਜੇਡੀਏ ਤੇ ਮੌਜੂਦਾ ਕੇਨ ਕਮਿਸ਼ਨਰ ਪੰਜਾਬ, ਇਹ ਤੁਹਾਨੂੰ ਸਾਰਾ ਇਹਦੇ ਤਕਨੀਕ ਰੂਪ ਵਿੱਚ ਦੱਸਣਗੇ। ਨਾਲ ਦੀ ਨਾਲ ਸਾਡਾ ਸਾਰਾ ਗਰੁੱਪ ਅੱਜ ਯੰਗ ਇਨੋਵੇਟਿਵ ਫਾਰਮਰ ਗਰੁੱਪ ਦੇ ਜਿੰਨੇ ਵੀ ਸਾਡੇ ਮੀਤ ਪ੍ਰਧਾਨ ਸਾਹਿਬ, ਖਜ਼ਾਨਚੀ ਸਾਹਿਬ, ਜਨਰਲ ਸਕੱਤਰ, ਸਾਰੇ ਮੈਂਬਰ ਜਿਹੜੇ ਆ, ਉਚੇਚੇ ਕੋਈ ਪਠਾਨਕੋਟ ਤੋਂ, ਕੋਈ ਕਿਤੋਂ ਚੱਲ ਕੇ ਆਇਆ। ਬਾਕੀ ਜਿਹੜੀ ਗੱਲ ਤੇ ਨਾਲ ਦੱਸਣ ਦੀ ਲੋੜ ਨਹੀਂ ਗੀ ਕਿ ਪੰਨੂ ਸਾਹਿਬ ਦੀ ਕਿਰਪਾ ਨਾਲ ਜਿਹੜੀ ਰਾਉਂਡ ਗਲਾਸ ਫਾਊਂਡੇਸ਼ਨ ਆ, ਉਹ ਇਸ ਮਾਮਲੇ ਦੇ ਵਿੱਚ ਸਾਡਾ ਵੱਡੀ ਮਦਦ ਕਰ ਰਹੀ ਆ। ਉਹ ਹਮੇਸ਼ਾ ਸਾਡੇ ਅੰਗ ਸੰਗ ਸਾਰੇ ਉਹਨਾਂ ਦੇ ਜਿਹੜੇ ਰਿਪਰੈਜ਼ੈਂਟੇਟਿਵ ਆ ਵਿਚਰ ਰਹੇ ਆ। ਮੈਂ ਡਾਕਟਰ ਅਮਰੀਕ ਸਿੰਘ ਨੂੰ ਬੇਨਤੀ ਕਰਾਂਗਾ ਕਿ ਉਹ ਇਹ ਜਿਹੜੀ ਸੀਡ ਟ੍ਰੀਟਮੈਂਟ ਆ, ਉਹਦੇ ਬਾਰੇ ਥੋੜਾ ਵਿਸਥਾਰ ਨਾਲ ਚਾਨਣਾ ਪਾ ਦੇਣ, ਤਾਂ ਕਿ ਜਿਹੜੇ ਬਾਕੀ ਵੀ ਤੁਸੀਂ ਸਾਰੇ ਪੰਜਾਬ 'ਚ ਜਾਂ ਕਿਤੇ ਵੀ ਵੀਡੀਓ ਵੇਖ ਰਹੇ ਹੋਵੋਗੇ, ਤੁਹਾਨੂੰ ਪਤਾ ਲੱਗੇ ਵੀ ਆਹ ਜਿਹੜਾ ਸਮਾਂ ਆ ਕਣਕ ਦੇ ਕਿਹੜੀ ਕਿਸਮ ਦਾ ਸਮਾਂ ਆ ਔਰ ਕਿਹੜੀਆਂ ਦਵਾਈਆਂ ਹੁਣ ਬਾਜ਼ਾਰ ਦੇ ਵਿੱਚ ਅੱਗੇ ਨਾਲੋਂ ਬਿਹਤਰ ਆ ਗਈਆਂ ਵਾ, ਜਿਨ੍ਹਾਂ ਨੂੰ ਆਪਾਂ ਵਰਤੀਏ ਤੇ ਬਹੁਤ ਸਾਰੀਆਂ ਜਿਹੜੀਆਂ ਬਿਮਾਰੀਆਂ, ਕੀੜੇ ਮਕੌੜੇ ਆ ਜਾਂ ਨੁਕਸਾਨ ਆ, ਉਹਨਾਂ ਤੋਂ ਆਪਾਂ ਬਚ ਸਕਦੇ ਆ। Doctor Amrik Singh ji, can commissioner Punjab.
Very ਸੋ ਬਹੁਤ ਬਹੁਤ ਧੰਨਵਾਦ ਬਾਜਵਾ ਜੀ ਨੇ। ਸੋ ਕਿਸਾਨ ਸਾਥੀਓ, ਜਿਵੇਂ ਕਿ ਬਾਜਵਾ ਜੀ ਨੇ ਤੁਹਾਨੂੰ ਭੂਮਿਕਾ ਦੇ ਵਿੱਚ ਦੱਸ ਹੀ ਦਿੱਤਾ ਕਿ ਅੱਜ ਤੁਹਾਡਾ ਇੱਥੇ ਮਕਸਦ ਹੁੰਦਾ ਕੀ ਹੈ, ਕਿਉਂਕਿ ਜੇ ਅਫੀਸ਼ੀਅਲੀ ਦੇਖੀਏ ਤਾਂ ਅ, ਪੱਚੀ ਤੋਂ ਜਿਹੜੀ ਯੂਨੀਵਰਸਿਟੀ ਵੱਲੋਂ ਸਿਫਾਰਿਸ਼ ਕੀਤੀ ਜਾਂਦੀ ਹੈ ਕਿ ਕਣਕ ਦੀ ਬਿਜਾਈ ਦਾ ਕੰਮ ਸ਼ੁਰੂ ਹੋ ਜਾਂਦਾ, ਅ, ਪਰ ਜੇਕਰ ਟੈਂਪਰੇਚਰ ਦੇ ਹਿਸਾਬ ਨਾਲ ਦੇਖੀਏ ਤੇ ਇਸ ਵੇਲੇ ਟੈਂਪਰੇਚਰ ਜਿਹੜਾ ਵਾ ਉਹ ਤੀਹ ਤੋਂ ਲੈ ਕੇ ਇਕੱਤੀ ਤੱਕ ਚੱਲ ਰਿਹਾ ਵਾ। ਸੋ ਇਹ ਵੀ ਅਗੇਤਾ ਹੀ, ਮੈਂ ਮੇਰੇ ਹਿਸਾਬ ਨਾਲ ਤਾਂ ਅਗੇਤਾ ਵਾ, ਬਟ ਫਿਰ ਵੀ ਆਪਾਂ ਜਿਹੜੀ ਇਹ ਬਿਜਾਈ ਦਾ ਕੰਮ ਜਿਹੜਾ ਵਾ ਉਹ ਸ਼ੁਰੂਆਤ ਕਰ ਸਕਦੇ ਆ। ਇੱਥੇ ਜਿਹੜਾ ਸ਼ੁਰੂਆਤ ਕਰਨਾ ਆਪਾਂ ਛੱਬੀ ਤੋਂ ਜਿਹੜਾ ਸ਼ੁਰੂਆਤ ਇਹ ਪੰਜ ਪਿੰਡਾਂ ਦੇ ਵਿੱਚ ਕਰਨਾ ਵਾ। ਸੋ ਉਸ ਵਾਸਤੇ ਜਿਹੜਾ ਵਾ ਬੀਜ ਸੋਧ ਦੀ ਜਿਹੜੀ ਹੈ ਇੱਕ ਮੁਹਿੰਮ ਜਿਹੜੀ ਆ ਸ਼ੁਰੂ ਕੀਤੀ ਗਈ ਆ। ਬੀਜ ਸੋਧ ਜਿਹੜਾ ਵਾ ਤੁਹਾਨੂੰ ਪਤਾ ਹੀ ਹੈ ਕਿ ਜਿਹੜਾ ਬੀਜ ਜਿਹੜਾ ਵਾ ਇੱਕ ਇੱਕ ਸਾਡੀ ਫਸਲ ਦਾ ਇੱਕ ਨੀਂਹ ਪੱ ਨੀਂਹ ਹੁੰਦੀ ਆ। ਜਿਸ ਤਰ੍ਹਾਂ ਇੱਕ ਮਕਾਨ ਦੀ ਨੀਂਹ ਹੁੰਦੀ ਹੈ, ਇੱਕ ਵੀ ਪੱਕੀ ਮਕੀ ਨੀਂਹ ਹੋਵੇ, ਚੰਗੀ ਨੀਂਹ ਹੋਵੇ, ਤਾਂ ਉਹ ਜਿੰਨਾ ਮਰਜ਼ੀ ਹੜ੍ਹ ਆਵੇ, ਜਿੰਨਾ ਮਰਜ਼ੀ ਕੋਈ ਆਵੇ, ਵਲ ਵਲੋਲਾ ਆਵੇ, ਤਾਂ ਪਰ ਜਿਹੜਾ ਉਹ ਫਸਲ ਜਿਹੜੀ ਹੈ ਠੀਕ ਰਹਿੰਦੀ ਆ, ਜਿਹੜੀ ਤੁਹਾਡੀ ਬਿਲਡਿੰਗ ਜਿਹੜੀ ਠੀਕ ਰਹਿੰਦੀ ਆ। ਇਸੇ ਤਰ੍ਹਾਂ ਜੇਕਰ ਤੁਹਾਡੇ ਫਸ ਜਿਹੜਾ ਬੀਜ ਜਿਹੜਾ ਵਾ ਉਹ ਤੰਦਰੁਸਤ ਹੋਊਗਾ, ਵਧੀਆ ਹੋਏਗਾ, ਤੁਹਾਡੀ ਫਸਲ ਨੂੰ ਜਿਹੜਾ ਵਾ ਬਿਲਕੁਲ ਨੁਕਸਾਨ ਨਹੀਂ ਹੋਏਗਾ। ਜੇਕਰ ਸਾਡਾ ਬੀਜ ਜਿਹੜਾ ਵਾ ਉਹ ਖਰਾਬ ਹੋਇਆ ਜਾਂ ਉਹਦੇ 'ਚ ਕੋਈ ਪ੍ਰੋਬਲਮ ਆ ਗਈ ਜਾਂ ਉਹ ਉੱਗਿਆ ਨਹੀਂ, ਤਾਂ ਸਾਡੀ ਜਿਹੜੀ ਇਹ ਖਾਦ, ਦਵਾਈਆਂ ਜਾਂ ਮਿਹਨਤ ਕਰਨ ਦਾ ਕੋਈ ਫਾਇਦਾ ਨਹੀਂ ਹੋਊਗਾ, ਉਹ ਝਾੜ ਦਾ ਜਿਹੜਾ ਫਰਕ ਪੈਂਦਾ ਵਾ। ਸੋ ਇਹਦੇ ਵਿੱਚ ਬੀਜ ਦਾ ਜਿਹੜਾ ਸੋਧਣਾ ਬਹੁਤ ਜ਼ਰੂਰੀ ਹੁੰਦਾ। ਸੋਧਣਾ ਕਿਉਂ ਜ਼ਰੂਰੀ ਆ? ਜਿਸ ਤਰ੍ਹਾਂ ਇੱਕ ਬੱਚਿਆਂ ਨੂੰ ਆਪਾਂ ਪੋਲੀਓ ਦੀ ਬੂੰਦ ਪਿਆਉਂਦੇ ਆ, ਹਰ ਜਿਹੜਾ ਸਿਹਤ ਮਹਿਕਮਾ ਵਾ ਉਹ ਪੰਜ ਸਾਲਾਂ ਤੋਂ ਜਿਹੜੇ ਛੋਟੇ ਬੱਚੇ ਆ ਉਹਨਾਂ ਨੂੰ ਹਰ ਸਾਲ ਜਿਹੜੇ ਆ ਬੱਚਿਆਂ ਨੂੰ ਬੂੰਦੀ ਬ- ਪੋਲੀਓ ਦੀ ਬੂੰਦਾਂ ਪਿਆਉਂਦੇ ਆ, ਤਾਂ ਕਿ ਉਹਨਾਂ ਦੇ ਵਿੱਚ ਜਿਹੜੇ ਪੋਲੀਓ ਜਿਹੜੇ ਜਿਹੜੇ ਕਣ ਜਿਹੜੇ ਆ ਉਹਨੂੰ ਖਤਮ ਕੀਤੇ ਜਾ ਸਕਣ। ਤੇ ਉਹ ਜਿਹੜੇ ਉਹਨੂੰ ਬੂੰਦਾਂ ਚਾਹੇ ਕਿਤੇ ਵੀ ਆ, ਚਾਹੇ ਬੱਸ ਸਟੈਂਡ ਤੇ ਆ, ਚਾਹੇ ਰੇਲਵੇ ਸਟੇਸ਼ਨ ਤੇ, ਚਾਹੇ ਏਅਰਪੋਰਟ ਤੇ, ਘਰਾਂ ਵਿੱਚ ਜਾ ਕੇ ਉਹਨੂੰ ਪਿਆਉਂਦੇ, ਇਕੱਲੇ ਇਕੱਲੇ ਬੱਚੇ ਨੂੰ ਜਾਂ ਪਿਆਉਂਦੇ ਆ। ਸੋ ਇੱਥੇ ਵੀ ਜਿਹੜਾ ਵਾ ਇਹ ਜਿਹੜਾ ਬੀਜ ਜਿਹੜਾ ਵਾ ਇਹ ਕਿਉਂਕਿ ਚਾਲੀ ਕਿਲੋ ਬੀਜ ਆ, ਇਕੱਲੇ ਇਕੱਲੇ ਦਾਣੇ ਨੂੰ ਜਿਹੜੀ ਆ ਉਹ ਲੱਗਣੀ ਬਹੁਤ ਜ਼ਰੂਰੀ ਆ, ਕਿਉਂਕਿ ਆਮ ਕਰਕੇ ਪ੍ਰੈਕਟਿਸ ਦੇਖਦੇ ਆ ਕਿ ਫਾਰਮਰ ਕਾਹਲੀ ਵਿੱਚ ਹੁੰਦਾ, ਬਾਜ਼ਾਰੋਂ ਦਵਾਈ ਅ, ਬੀਜ ਲਿਆਂਦਾ ਤੇ ਬੀਜ ਡਰਿੱਲ ਵਿੱਚ ਪਾਇਆ, ਉਹ ਪੁੜੀ ਵਿੱਚ ਪਾਈ ਤੇ ਦਾਤਰੀ ਨਾਲ ਮਾੜਾ ਮਾੜਾ ਹਿਲਾਤਾ ਵਿੱਚ। ਸੋ ਉਹ ਜਿਹੜਾ ਬੀਜ ਜਿਹੜਾ ਵਾ ਉਹਨੂੰ ਆਪਾਂ ਸੋਧਿਆ ਹੋਇਆ ਬੀਜ ਨਹੀਂ ਕਵਾਂਗੇ। ਸੋਧਿਆ ਹੋਇਆ ਬੀਜ ਪ੍ਰੋਪਰ ਤਾਂ ਹੀ ਆ ਜੇਕਰ ਹਰੇਕ ਬੀਜ ਨੂੰ ਦਵਾਈ ਲੱਗ ਜਾਵੇ। ਜਿਸ ਤਰ੍ਹਾਂ ਹਰੇਕ ਬੱਚੇ ਨੂੰ ਪੋਲੀਓ ਦੀ ਬੂੰਦ ਪਿਆਉਣੀ ਸ- ਜ਼ਰੂਰੀ ਹੈ, ਇਸੇ ਤਰ੍ਹਾਂ ਹਰੇਕ ਦਾਣੇ ਨੂੰ ਬੀਜ ਲੱਗਣਾ ਜਿਹੜਾ ਵਾ ਉਹ ਜ਼ਰੂਰੀ ਆ। ਸੋ ਇਹਦੇ ਵਿੱਚ ਤਿੰਨ ਤਰ੍ਹਾਂ ਦੀ ਜਿਹੜੀਆਂ ਨੇ ਸਾਡੇ ਕੋਲ ਸਮੱਸਿਆ ਆਉਂਦੀਆਂ ਕਣਕ ਦੇ ਵਿੱਚ, ਅ, ਸਿਉਂਕ ਦੀ ਸਮੱਸਿਆ ਵਾ, ਚਾਹੇ ਉਹ ਗੁਲਾਬੀ ਸੁੰਡੀ ਦੀ ਸਮੱਸਿਆ ਵਾ, ਪੱਤਿਆਂ ਦੀ ਕਾਂਗਿਆਰੀ ਆ, ਝੂਠੀ ਕਾਂਗਿਆਰੀ ਆ, ਇਸ ਤਰ੍ਹਾਂ ਕਰਨਾਲ ਬੰਟ ਆ। ਕਰਨਾਲ ਬੰਟ ਦਾ ਤੇ ਕੋਈ ਵੈਸੇ ਚਲੋ ਉਹਦਾ ਕੋਈ ਸੀਡ ਟ੍ਰੀਟਮੈਂਟ ਨਾਲ ਬਹੁਤਾ ਕੋਈ ਤਾਲੁਕ ਨਹੀਂ ਹੁੰਦਾ, ਪਰ ਜਿਹੜੀ ਤੁਹਾਡੀ ਛਿੱਟਿਆਂ ਦੀ ਕਾਂਗਿਆਰੀ ਆ, ਪੱਤਿਆਂ ਦੀ ਕਾਂਗਿਆਰੀ ਆ, ਇਹ ਜਿਹੜੀਆਂ ਜਿਹੜੀਆਂ ਨੇ ਆਪਾਂ ਪਹਿਲਾਂ ਜਿਹੜਾ ਇਲਾਜ ਕਰ ਲਈਏ ਤੇ ਉਹ ਬਾਅਦ ਵਿੱਚ ਕੋਈ ਪ੍ਰੋਬਲਮ ਨਹੀਂ ਹੁੰਦੀ ਹੈਗੀ। ਸੋ ਇਹਦੇ ਵਿੱਚ ਅੱਜ ਅਸੀਂ ਜਿਹੜਾ ਵਾ ਇਹਦੀ ਸ਼ੁਰੂਆਤ ਕਰਾਂਗੇ। ਇਹਦੇ ਵਿੱਚ ਤਿੰਨ ਤਰ੍ਹਾਂ ਦੀਆਂ ਦਵਾਈਆਂ ਜਿਹੜੀਆਂ ਆਪਾਂ ਵਰਤ ਸਕਦੇ ਹਾਂ, ਜਿਹਦੇ ਵਿੱਚ ਸਭ ਤੋਂ ਪਹਿਲਾਂ ਜਿਹੜੀ ਅ, ਸਿਉਂਕ ਵਾਸਤੇ ਆ ਵੀ ਸਿਉਂਕ ਜਿੰਨਾ ਜਿਨ੍ਹਾਂ ਇਲਾਕਿਆਂ ਦੇ ਵਿੱਚ ਸਿਉਂਕ ਲੱਗਦੀ ਆ ਉਹਨਾਂ ਵਾਸਤੇ ਜਿਹੜੀ ਬੀਜ ਸਿਉਂਕ ਸੋਧ ਕਰਨੀ ਬੜੀ ਜ਼ਰੂਰੀ ਆ, ਕਿਉਂਕਿ ਜਦੋਂ ਬਾਅਦ ਵਿੱਚ ਅ, ਸਿਉਂਕ ਲੱਗ ਜਾਂਦੀ ਹੈ ਫਿਰ ਪ੍ਰੋਬਲਮ ਹੁੰਦੀ ਆ। ਸੋ ਉਹਦੇ ਵਿੱਚ ਜਿਹੜੀ ਆਪਣੀ ਚਾਲੀ ਐਮ ਐਲ ਜਿਹੜੀ ਆ ਥਾਇਮਥੋਕਸਨ ਆ, ਇਸੇ ਤਰ੍ਹਾਂ ਇੱਕ ਸੌ ਸੱਠ ਐਮ ਐਲ ਲੀਟਰ ਕਲੋਰੋਪੈਰੀਫੋਸ ਆ, ਅੱਸੀ ਐਮ ਐਲ ਜਿਹੜੀ ਆ ਉਹ ਤੁਹਾਡੀ ਇਹ ਨਿਊਨਿਕਸ ਆ, ਜਿਹੜੀ ਕਿ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਵੱਲੋਂ ਸਿਫਾਰਿਸ਼ ਕੀਤੀ ਗਈ ਹੈ। ਇਹਦਾ ਇਹ ਇਹ ਫਾਇਦਾ ਵਾ ਕਿ ਇਹਦੇ ਵਿੱਚ ਇਨਸੈਕਟੀਸਾਈਡ ਤੇ ਫੰਗੀਸਾਈਡ ਦੋਵੇਂ ਹੀ ਨੇ। ਇਹਦੇ ਨਾਲ ਜਿਹੜੀ ਤੁਹਾਡੀ ਪੱਤਿਆਂ ਦੀ ਕਾਂਗੇਰੀ ਜਾਂ ਝੂਠੀ ਕਾਂਗੇਰੀ ਜਿਹੜੀ ਉਹ ਵੀ ਰੋਕਥਾਮ ਹੋ ਜਾਏਗੀ ਤੇ ਐਜ਼ ਵੈਲ ਐਜ਼ ਜਿਹੜੀ ਤੁਹਾਡੀ ਹੈਗੀ ਆ ਸਿਉਂਕ, ਉਹ ਦੋਵਾਂ ਦੀ ਰੋਕਥਾਮ ਹੋ ਜਾਏਗੀ। ਸੋ ਇਹ ਜਿਹੜੀ ਆ ਸੱਠ ਸੱਠ ਜਿਹੜੀ ਅੱਸੀ ਐਮ ਐਲ ਆ ਜਿਹੜੀ ਇਨਸੈਕਟੀਸਾਈਡ ਜਿਹੜੀ ਫੰਗੀਸਾਈਡ ਦੋਵੇਂ ਹੀ ਆ, ਉਹਨੂੰ ਆਪਾਂ ਇੱਕ ਲੀਟਰ ਪਾਣੀ ਵਿੱਚ ਘੋਲ ਕੇ ਉਹਦੀ ਆਪਾਂ ਸਪਰੇਅ ਬੀਜ ਦੇ ਉੱਤੇ ਕਰਾਂਗੇ।
ਚਾਲੀ ਕਿਲੋ ਬੀਜ।
ਚਾਲੀ ਕਿਲੋ ਬੀਜ ਦੇ ਉੱਤੇ, ਚਾਲੀ ਕਿਲੋ ਬੀਜ ਤਰਪਾਲ ਤੇ ਵਿਛਾ ਕੇ ਉਹਨੂੰ ਬਰਾਬਰ ਕਰਕੇ ਤੇ ਘੰਟੇ ਕੁ ਬਾਅਦ ਜਿਹੜਾ ਉਹਨੂੰ ਆਪਾਂ ਕਰ ਸਕਦੇ ਆ। ਇਸ ਤੋਂ ਬਾਅਦ ਇਹ ਜਾਂਦੀ ਕਿ ਪੱਤਿਆਂ ਦੀ ਕਾਂਗਿਆਰੀ, ਝੂਠੀ ਕਾਂਗਿਆਰੀ, ਛਿੱਟੇ ਦੀ ਕਾਂਗਿਆਰੀ ਆ। ਸੋ ਇਹਦੇ ਵਾਸਤੇ ਸਾਡੇ ਕੋਲ ਤੇਰਾਂ ਮਿਲੀ ਲੀਟਰ ਟੈਬੂਕੋਨਾਜ਼ੋਲ ਆ। ਇਸੇ ਤਰ੍ਹਾਂ ਚਾਲੀ ਚਾਲੀ ਮਿਲੀ ਜਿਹੜੀ ਚਾਲੀ ਗ੍ਰਾਮ ਉਹ ਟੈਬੂਕੋਨਾਜ਼ੋਲ ਲੱਗ ਜਾਂਦੀ, ਅੱਸੀ ਗ੍ਰਾਮ ਵਿਟਾਵਿਕਸ ਆ, ਇਸੇ ਤਰ੍ਹਾਂ ਚਾਲੀ ਗ੍ਰਾਮ ਵਿਟਾਵਿਕਸ ਪਾਵਰ ਆ। ਇਹ ਜਿਹੜੀਆਂ ਨੇ ਇਹ ਜਿਹੜੀਆਂ ਫੰਗੀਸਾਈਡ ਹੈ, ਇਹ ਤੁਹਾਡੀਆਂ ਬਿਮਾਰੀਆਂ ਜੇਕਰ ਉਹਦੇ ਸਿਉਂਕ ਨਹੀਂ ਹੈਗੀ, ਫਿਰ ਆਪਾਂ ਜਿਹੜੀ ਇਹ ਦਵਾਈਆਂ ਲਾ ਕੇ ਇਹਨਾਂ ਨੂੰ ਚਾਲੀ ਕਿਲੋ ਬੀਜ ਵਿੱਚ ਨੂੰ ਲਾ ਕੇ, ਕਿਉਂਕਿ ਉਹਦੇ ਵਿੱਚ ਪਾਊਡਰ ਹੈਗਾ ਵਾ, ਪਾਊਡਰ ਫਾਰਮ ਦੇ ਵਿੱਚ ਉਹਨੂੰ ਆਪਾਂ ਚੰਗੀ ਤਰ੍ਹਾਂ, ਜੇ ਤਾਂ ਡਰਮ ਮਿਲ ਜੇ ਤਾਂ ਵਧੀਆ ਵਾ, ਤੇ ਜੇ ਨਹੀਂ ਹੈਗਾ ਤਾਂ ਪੱਲੀ ਵਿੱਚ ਪਾਓ ਤੇ ਉਹਨੂੰ ਪੱਲੀ ਚੰਗੀ ਤਰ੍ਹਾਂ ਹਿਲਾਓ ਤੇ ਉਹਨੂੰ ਜਿਹੜਾ ਵਾ ਉਹਦੀ ਟ੍ਰੀਟਮੈਂਟ ਜਿਹੜੀ ਆ ਉਹ ਬੜੀ ਵਧੀਆ ਹੋ ਜਾਂਦੀ ਆ। ਸੋ ਇਸ ਤੋਂ ਬਾਅਦ ਆ ਜਾਂਦਾ ਕਿ ਬੀਜ ਨੂੰ ਜੀਵਾਣੂ ਖਾਦ ਦਾ ਟੀਕਾ ਜਿਹੜਾ ਵਾ, ਜਿਹੜਾ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਕੰਸੋਰਸ਼ੀਅਮ ਜਿਹੜਾ ਦਿੱਤਾ ਗਿਆ ਵਾ, ਪੰਜ ਸੌ ਗ੍ਰਾਮ ਦਾ ਪੈਕਟ ਹੈ ਇੱਕ, ਉਹਨੂੰ ਜਿਹੜਾ ਵਾ ਇਹ ਦਵਾਈਆਂ ਲਾ ਕੇ ਫਿਰ ਘੰਟੇ ਬਾਅਦ, ਘੰਟੇ ਦੋ ਘੰਟੇ ਬਾਅਦ ਜਾਂ ਚਾਰ ਪੰਜ ਘੰਟੇ ਬਾਅਦ ਫਿਰ ਆਪਾਂ ਇਹ ਲਾ ਸਕਦੇ ਹਾਂ। ਪਹਿਲਾਂ ਨਹੀਂ ਲਾਉਣਾ ਹੈਗਾ। ਇਹ ਦਵਾਈਆਂ ਲਾ ਕੇ ਫਿਰ ਉਹਨੂੰ ਕੰਸੋਰਸ਼ੀਅਮ ਨੂੰ ਆਪਾਂ ਲਾ ਸਕਦੇ ਹਾਂ। ਉਹ ਜਿਹੜਾ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਸੇਲ ਸੈਂਟਰਾਂ ਦੇ ਵਿੱਚ, ਕ੍ਰਿਸ਼ੀ ਵਿਗਿਆਨ ਕੇਂਦਰਾਂ ਦੇ ਵਿੱਚ, ਐਜ਼ ਵੈਲ ਜਿਹੜੇ ਕੇਂਦਰੀ ਜਿਹੜੇ ਰੀਜਨਲ ਖੋਜ ਕੇਂਦਰ ਆ, ਉਹਨਾਂ ਵਿੱਚ ਮਿਲ ਜਾਂਦਾ ਵਾ। ਪੰਜਾਹ ਰੁਪਏ ਦਾ ਪੈਕਟ ਹੈ, ਪੰਜਾਹ ਸੱਠ ਰੁਪਏ ਦਾ ਪੈਕਟ ਆ, ਤੇ ਜੇਕਰ ਆਪਾਂ ਉਹਨੂੰ ਲਾ ਲਈਏ ਤੇ ਝਾੜ 'ਚ ਵੀ ਫਰਕ ਪਊਗਾ, ਤੁਹਾਡੀ ਜ਼ਮੀਨ ਦੀ ਉਪਜਾਊ ਸ਼ਕਤੀ ਵਧੂਗੀ। ਸੋ ਇਹ ਜਿਹੜੀਆਂ ਜਿਹੜੀਆਂ ਜੋ ਤੁਹਾਨੂੰ ਦੱਸਿਆ ਵਾ, ਇਹ ਜਿਹੜੀ ਹਰੇਕ ਬੀਜ ਨੂੰ ਲੱਗਣੀ ਬੜੀ ਜ਼ਰੂਰੀ ਆ। ਇਹ ਤੁਹਾਨੂੰ ਪ੍ਰੋਪਰ ਜਿਹੜਾ ਵਾ ਅੱਜ ਯੰਗ ਇਨੋਵੇਟਿਵ ਫਾਰਮਰ ਗਰੁੱਪ ਦੇ ਜਿਹੜੇ ਕੋਰ ਕਮੇਟੀ ਦੇ ਮੈਂਬਰ ਨੇ, ਉਹ ਸਾਰੇ ਇਕੱਠੇ ਹੋਏ ਆ ਤੇ ਪਿੰਡ ਬਰਿਆਰ ਦੇ ਵਿੱਚ ਤੋਂ ਸ਼ੁਰੂ ਕਰਨ ਲੱਗੇ ਆ ਵੀ ਆਪਾਂ ਜਿਹੜੀ ਇਹਦੀ ਬਜਾਏ ਜਿਹੜੀ ਬੀਜ ਦੀ ਸੋਧ ਜਿਹੜੀ ਆ ਉਹ ਕਿਵੇਂ ਕਰਨੀ ਆ। ਉਮੀਦ ਹੈ ਕਿ ਜਿੰਨੇ ਵੀ ਫਾਰਮਰ ਜਿਹੜੇ ਦੇਖ ਰਹੇ ਆ ਇਸ ਵੀਡੀਓ ਨੂੰ ਜਾਂ ਸੁਣ ਰਹੇ ਆ, ਉਹ ਆਪਣੇ ਬੀਜ ਜਿਹੜੇ ਕਣਕ ਦਾ ਬੀਜ ਜਿਹੜਾ ਉਹ ਉਹ ਜ਼ਰੂਰ ਸੋਧ ਕਰਨਗੇ। ਸੋ ਹਾਂਜੀ ਸੁਣਦੇ ਜੀ।
ਇਸ ਤੋਂ ਬਾਅਦ ਅਸੀਂ ਜਿਸ ਤਰ੍ਹਾਂ ਡਾਕਟਰ ਸਾਹਿਬ ਨੇ ਦੱਸਿਆ ਵਾ, ਸਾਡੇ ਕੋਲ ਤਿੰਨ ਬੈਗ ਜਿਹੜੇ ਹੈਗੇ ਆ ਉਹ ਅੱਠ ਸੌ ਛੱਬੀ ਸੀਡ ਦੇ ਆ, ਕਿਉਂਕਿ ਉਹ ਉਹਦੀ ਸਿਫਾਰਿਸ਼ ਪਹਿਲਾਂ ਔਰ ਸਭ ਤੋਂ ਬਿਹਤਰੀਨ ਕਿਸਮ ਹੈ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਦੀ। ਉਹਨਾਂ ਨੂੰ ਅਸੀਂ ਆਹ ਪੱਲੀ ਤੇ ਵਿਛਾ ਲਵਾਂਗੇ ਔਰ ਉਹਦੇ ਲਈ ਇੱਕ ਪੂਰੀ ਦੋ ਸੌ ਪੰਜਾਹ ਐਮ ਐਲ ਜਿਹੜੀ ਇੱਕ ਸ਼ੀਸ਼ੀ ਨਿਊਨਿਕਸ ਦੀ ਆ, ਉਹ ਤਿੰਨ ਲੀਟਰ ਪਾਣੀ ਦੇ ਵਿੱਚ ਘੋਲ ਕੇ ਪੰਪ ਦੇ ਵਿੱਚ ਪਾ ਕੇ ਇਸ ਬੀਜ ਦੇ ਉੱਤੇ ਉਹਨੂੰ ਸਪਰੇਅ ਕਰ ਦਿੱਤੀ ਜਾਊਗੀ ਤੇ ਬੜੇ ਆਰਾਮ ਨਾਲ ਸਾਰਾ ਜਿਹੜਾ ਬੀਜ ਆ ਉਹ ਸੁੱਧਣਾ ਆ।
ਹੂੰ ਹੂੰ ਹੂੰ
ਆ ਸਾਰੀ ਪ੍ਰਕਿਰਿਆ ਹੁਣ ਆ ਪੰਪ ਦੇ ਵਿੱਚ ਪਾਣੀ ਪਾ ਲਿਆ ਗਿਆ।
ਤਿੰਨ ਲੀਟਰ ਪਾਣੀ ਪਾਇਆ, ਤਿੰਨ ਲੀਟਰ ਪਾ ਲਿਆ।
ਤੇ ਆ ਦੋ ਸੌ ਪੰਜਾਹ ਐਮ ਐਲ ਦਵਾਈ ਜਿਹੜੀ ਆ ਤਿੰਨ ਏਕੜ ਦੀ, ਤੇ ਤਿੰਨ ਬੈਗ ਤੁਸੀਂ ਦੇਖ ਰਹੇ ਜੇ ਇਹ ਸਾਡੇ ਸਾਹਮਣੇ ਆ। ਹੁਣ ਆ ਤਿੰਨ ਲੀਟਰ ਪਾਣੀ ਇਹਦੇ ਵਿੱਚ ਪਾ ਕੇ ਤੇ ਇਹਨੂੰ ਚੰਗੀ ਤਰ੍ਹਾਂ ਮਿਕਸ ਕਰਕੇ ਤੇ ਓਨਾ ਚਿਰ ਨੂੰ ਆਪਾਂ ਥੋੜ੍ਹੇ ਥੋੜ੍ਹੇ ਪਿੱਛੇ ਹੋ ਜਾਈਏ ਤਾਂ ਕਿ ਆ ਜਿਹੜਾ ਸੀਡ ਆ ਇਹ ਇਹਦੇ ਉੱਤੇ ਖਿਲਾਰਿਆ ਜਾ ਸਕੇ।
ਹੂੰ ਉਠੋ ਜਾਓ, ਉਠੋ ਜਾਓ, ਆ ਜਾਓ ਹੁਣ।
ਇੱਕ ਮਿੰਟ, ਆ ਕਲੋਜ਼ ਅਪ ਲੈ ਲਾ ਥੋੜੇ ਲਾਗੇ ਆ ਕੇ।
ਇਹ ਦੇਖੋ ਜੀ, ਉਤਰੇ ਹੀ ਤਿੰਨ ਤਿੰਨ ਲੀਟਰ ਪਾਣੀ ਤੇ ਦਵਾਈ ਕਿੰਨੀ ਲੱਗੀ ਜਾਏਗੀ।
ਢੱਕਣ ਦੇ ਕੇ ਜ਼ੋਰ ਜ਼ੋਰ ਦੀ ਮਾਰ ਲੈਣਾ।
ਜਾਂ ਮੈਂ ਬਾਬਾ ਸਾਫ ਕਰਾਂ। ਪਾਣੀ ਲੱਗ ਰੱਖੀ ਆ, ਚੁੱਕ ਲਾ ਪਾਣੀ ਕੋਲ ਲੱਗ ਬਾਬਾ।
ਦਵਾਈ ਨੂੰ ਪਾਣੀ ਵਿੱਚ ਮਿਕਸ ਕਰ ਦਿੱਤਾ ਗਿਆ ਤੇ ਉਹ ਸਾਰੀ ਹੁਣ ਪੰਪ ਜਾਏਗੀ ਤੇ ਉਧਰ ਤਿੰਨ ਬੈਗ ਜਿਹੜੇ ਆ ਕਣਕ ਦੇ ਉਹ ਖੋਲ ਦਿੱਤੇ ਗਏ ਆ।
ਹੂੰ ਹੂੰ
ਇੱਕ ਕੁਇੰਟਲ ਵੀਹ ਕਿਲੋ ਸੀਡ ਤਿੰਨਾਂ ਕਿੱਲਿਆਂ ਦਾ, ਉਹਦੇ ਉੱਤੇ ਦੋ ਸੌ ਪੰਜਾਹ ਐਮ ਐਲ ਦਵਾਈ ਜਿਹੜੀ ਆ ਤਿੰਨ ਲੀਟਰ ਪਾਣੀ ਦੇ ਵਿੱਚ ਮਿਲਾ ਕੇ ਸਪਰੇਅ ਹੋ ਜਾਏਗੀ ਤੇ ਤਕਰੀਬਨ ਕੱਲੇ ਕੱਲੇ ਦਾਣੇ ਨੂੰ ਲੱਗ ਜਾਣੀ ਆ।
ਇਸੇ ਕਰਕੇ ਪਾਣੀ ਰੱਖ। ਹਲ ਹੋ ਗਈ।
ਇਹ ਫਿਰ ਜਿਹੜਾ ਸਾਰਾ ਬੀਜ ਸੋਧ ਦਾ ਪ੍ਰੋਸੈਸ ਆ ਉਹ ਕੰਪਲੀਟ ਹੋ ਜਾਏਗਾ।
ਇਸੇ ਕਰਕੇ ਰੱਖਿਆ ਇਹਦਾ।
ਔਰ ਇਹਦੀ ਵੱਡੀ ਗੱਲ ਆ ਵੀ ਇਹਨੂੰ ਹੁਣ ਬੀਜ ਨੂੰ ਆਪਾਂ ਸੋਧ
ਹੂੰ
ਆਪਣੇ ਸਾਰੇ ਸਾਰੇ ਤੇਰੇ ਦੇ ਰੱਖ
ਤਰੀਕਾ ਦੇ ਅਸਲ ਇਹੋ ਹੀ ਆ ਨਾ
ਬੀਜ ਨੂੰ ਸੋਧ ਕਰਨ ਦਾ ਜਿਹੜਾ ਪ੍ਰੋਪਰ ਤਰੀਕਾ ਵਾ ਉਹ ਇਹੀ ਆ।
ਇਹਦੇ 'ਚ ਕੋਈ ਪੁੜੀ ਸੁੱਟਣੀ ਹੈਗੀ, ਇਹ ਕੱਲੀ ਇਹੀ ਪਾਉਣੀ।
ਤੇ ਤੁਸੀਂ ਦੇਖੋ ਵੀ ਤਿੰਨਾਂ ਕਿੱਲਿਆਂ ਦੀ ਕਣਕ ਨੂੰ ਇੱਕ ਕੁਇੰਟਲ ਵੀਹ ਕਿਲੋ ਬੀਜ ਨੂੰ ਤੇ ਦੋ ਸੌ ਪੰਜਾਹ ਐਮ ਐਲ ਨਿਊਨਿਕਸ ਦਵਾਈ ਹੀ, ਜਿਹਦੇ ਵਿੱਚ ਅਮੀਡਾ ਤੇ ਹੈਕਸਾਕੋਨਾਜ਼ੋਲ ਯਾਨੀ ਕਿ ਇਨਸੈਕਟੀਸਾਈਡ ਤੇ ਫੰਗੀਸਾਈਡ ਦੋਵੇਂ ਆ, ਉਹਨੂੰ ਤਿੰਨ ਲੀਟਰ ਪਾਣੀ 'ਚ ਮਿਕਸ ਕਰਕੇ ਤੇ ਪੰਪ ਦੇ ਨਾਲ
ਸਾਰੇ ਦੋਨੇ ਫੇਰ ਲਾ, ਮੁੜ ਕੇ ਦੋਨੇ ਫੇਰ ਕਰ।
ਕਰ ਲੈ ਕਰ ਲੈ, ਸਾਰੇ ਕਰ ਲੈ, ਕੱਲਾ ਕੱਲਾ ਬੀਜ ਕਰ ਦੇ।
ਇਸ ਤਰ੍ਹਾਂ ਦੀ ਨੋਜ਼ਲ ਦੇ ਨਾਲ, ਤਾਂ ਕਿ ਜਿਹੜਾ ਕੱਲਾ ਕੱਲਾ ਦਾਣਾ ਵਾ ਉਹਨੂੰ ਇਹ ਲੱਗ ਜਾਵੇ, ਜਿਹੜੀਆਂ ਆਉਣ ਵਾਲੀਆਂ ਬਿਮਾਰੀਆਂ ਫੰਗਸ ਦੀਆਂ ਕੋਈ ਕੀਟ ਦੀਆਂ ਉਹਦੇ ਤੋਂ ਬਚਾਅ ਹੋਵੇ।
ਚਾਰ ਫੇਰੇ ਘੁੰਮ ਗਿਆ ਜਾਂ ਇੱਧਰ ਵੀ ਚੰਗੀ ਤਰ੍ਹਾਂ ਕਰ। ਇੱਧਰ ਸਾਰਾ ਕਰ ਦੇ ਪੱਲੀ ਕਰੀ ਖਲਾ ਰਹੀ।
ਮੈਂ ਬਲਵਿੰਦਰ ਨਿਕਲ ਜਾਣੀ ਸਾਰੀ ਥੱਲੇ ਤੱਕ, ਪਾਣੀ ਹੈਗਾ ਸਾਰੇ ਸਿਮ ਜਾਣੀ ਸਾਰੀ। ਕੋਈ ਗੱਲ ਨਹੀਂ, ਘੰਟਾ ਪੈ ਰਿਹਾ
ਨਹੀਂ, ਇੰਨਾ ਹੀ ਪੈਣਾ ਵਾ ਪਾਣੀ, ਇਹਦਾ ਵੱਧ ਨਹੀਂ ਪੈਣਾ, ਮੁੜ ਕੇ ਨਿਕਲਦੀ ਨਹੀਂ।
ਸੁਕਾਉਣੀ ਹੈ ਨਾ ਹੁਣ।
ਜਿਹੜਾ ਨਾ ਕਰ, ਸਿੱਧਾ ਕਰ, ਸਿੱਧਾ ਕਰ, ਸਿੱਧਾ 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 ਹੀ ਰੱਖ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਕਿਸਾਨ ਭਰਾਵਾਂ ਨੂੰ ਦੱਸਣਾ ਚਾਹੁੰਦੇ ਹਾਂ ਕਿ ਯੰਗ ਇਨੋਵੇਟਿਵ ਫਾਰਮਰ ਗਰੁੱਪ ਤੇ ਰਾਉਂਡ ਗਲਾਸ ਫਾਊਂਡੇਸ਼ਨ ਦੀ ਤਰਫ ਤੋਂ ਜੋ ਪੰਡਾ ਪੰਜਾਂ ਪਿੰਡਾਂ ਦੀ ਬਿਜਾਈ ਕੀਤੀ ਜਾਣੀ ਹੈ, ਉਸ ਦੇ ਤਹਿਤ ਅੱਜ ਪਿੰਡ ਬਰਿਆਰ ਵਿੱਚ ਕਿਸਾਨਾਂ ਨੂੰ ਬੀਜ ਸੋਧ ਸੰਬੰਧੀ ਜਿਹੜੀ ਜਾਣਕਾਰੀ ਦਿੱਤੀ ਗਈ ਵੀ ਕਿਸ ਤਰ੍ਹਾਂ ਬੀਜ ਸੋਧ ਕਰਨਾ ਔਰ ਕਿਸ ਤਰ੍ਹਾਂ ਆਉਣ ਵਾਲੇ ਸਮੇਂ ਵਿੱਚ ਜਿਹੜੀ ਬਿਜਾਈ ਕਰਨੀ ਆ ਨਿਊਨਿਕਸ ਦੇ ਨਾਲ। ਔਰ ਔਨ ਗਰਾਊਂਡ ਯੰਗ ਇਨੋਵੇਟਿਵ ਫਾਰਮਰ ਜੋ ਇਹਨਾਂ ਦੇ ਟੈਕਨੀਕਲ ਤਰੀਕੇ ਨੇ, ਉਸ ਦੇ ਤਰੀਕੇ ਦੇ ਨਾਲ ਜਿਹੜਾ ਫਾਰਮਰਾਂ ਨੂੰ ਜਿਹੜਾ ਉਹ ਜਾਗਰੂਕ ਕਰ ਰਹੇ ਨੇ, ਉਹਨਾਂ ਨੂੰ ਦੱਸ ਰਹੇ ਨੇ ਕਿ ਕਿਸ ਤਰ੍ਹਾਂ ਜਿਹੜੇ ਆਉਣ ਵਾਲੇ ਸਮੇਂ ਵਿੱਚ ਜਿਹੜੀ ਉਹ ਮਤਲਬ ਤੁਸੀਂ ਕਣਕ ਦੀ ਬਿਜਾਈ ਕਰਨੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਬਾਈ ਬਾਈ ਛਾੜ ਦੇ ਵਿੱਚ।
ਸਤਿ ਸ਼੍ਰੀ ਅਕਾਲ ਜੀ। ਜਿੱਦਾਂ ਕਿ ਰਾਉਂਡ ਗਲਾਸ ਤੇ ਮਨਜੀਤ ਸਿੰਘ ਨੇ ਸਾਰੀ ਗੱਲ ਦੱਸ ਦਿੱਤੀ ਆ, ਇਹ ਜਿਹੜੀ ਸਾਰੀ ਮੁਹਿੰਮ ਹੈ ਯੰਗ ਇਨੋਵੇਟਿਵ ਫਾਰਮਰ ਗਰੁੱਪ ਦੇ ਸਰਪ੍ਰਸਤ ਸਰਦਾਰ ਕਾਹਨ ਸਿੰਘ ਪੰਨੂ ਦੀ ਅਗਵਾਈ ਹੇਠ, ਬਾਕੀ ਸਾਰੀ ਇੱਥੇ ਯੰਗ ਇਨੋਵੇਟਿਵ ਫਾਰਮਰ ਗਰੁੱਪ ਦੀ ਕੋਰ ਕਮੇਟੀ ਹਾਜ਼ਰ ਆ, ਸੰਸਥਾਪਕ ਡਾਕਟਰ ਅਮਰੀਕ ਸਿੰਘ ਹਾਜ਼ਰ ਨੇ।
ਤੇ ਜਿੱਦਾਂ ਕਿ ਪਹਿਲੇ ਦਿਨ ਤੋਂ ਹੀ ਆਪਾਂ ਤੈਅ ਕੀਤਾ ਹੋਇਆ ਵੀ ਜਿਹੜਾ ਸਾਡਾ ਹੁਣ ਤੱਕ ਦਾ ਦੋ ਹਜ਼ਾਰ ਚੌਦਾਂ ਤੋਂ ਤਜਰਬਾ ਆ, ਉਹ ਸਾਰਾ ਇਹਨਾਂ ਪਿੰਡਾਂ ਦੇ ਵਿੱਚ ਜਿੰਨੀਆਂ ਵੀ ਐਗਰੀਕਲਚਰ ਪ੍ਰੈਕਟਿਸਿਸ ਆ ਉਹਦੇ ਵਿੱਚ ਲਾਗੂ ਕਰਾਂਗੇ। ਸੋ ਪਹਿਲਾਂ ਸਾਰਾ ਅੱਗ ਮੁਕਤ ਪਰਾਲੀ ਪ੍ਰਬੰਧ ਹੋਇਆ ਆ ਤੇ ਹੁਣ ਗੱਲ ਕਣਕ ਬਿਜਾਈ ਤੇ ਆ ਗਈ ਆ, ਤੇ ਅਸੀਂ ਕਣਕ ਬਿਜਾਈ ਤੋਂ ਚਾਰ ਪੰਜ ਦਿਨ ਪਹਿਲਾਂ ਬੀਜ ਦੀ ਜਿਹੜੀ ਸੋਧ ਆ ਉਹ ਸ਼ੁਰੂ ਕਰ ਲਈ ਆ। ਔਰ ਜਿੱਦਾਂ ਤੁਹਾਨੂੰ ਪਹਿਲਾਂ ਹੀ ਪਤਾ ਵੀ ਇਲਾਕੇ ਦੇ ਵਿੱਚ ਮਿੱਟੀ ਦੇ ਸੈਂਪਲ ਲੈ ਲਏ ਗਏ ਸੀ, ਉਹਦੇ ਵਿੱਚ ਪੋਟਾਸ਼ ਦੀ ਕਮੀ ਆਈ ਸੀ, ਸੋ ਪਰ ਏਕੜ ਪੱਚੀ ਕਿਲੋ ਪੋਟਾਸ਼ ਵੀ ਅਸੀਂ ਐਡ ਕਰਤੀ ਆ। ਇੱਕ ਬਹੁਤ ਵਧੀਆ ਜਿਹੜਾ ਪੈਕੇਜ ਆਫ ਪ੍ਰੈਕਟਿਸ ਆ, ਜਿਹੜਾ ਕਿ ਪਹਿਲਾਂ ਕਦੀ ਇਸ ਇਲਾਕੇ ਦੇ ਵਿੱਚ ਨਹੀਂ ਵਰਤਿਆ ਗਿਆ ਹੋਊਗਾ, ਉਸ ਤਰੀਕੇ ਨਾਲ ਜਿਹੜੀ ਕਣਕ ਆ ਬੜੀ ਸਟੀਕਤਾ ਦੇ ਨਾਲ ਤੇ ਬੜੇ ਤਕਨੀਕੀ ਮੁਹਾਰਤ ਦੇ ਨਾਲ ਬੀਜੀ ਜਾਊਗੀ। ਧੰਨਵਾਦ ਜੀ। ਹਾਂਜੀ, ਜਿਵੇਂ ਕਿ ਸਾਥੀਓ ਤੁਸੀਂ ਪਹਿਲਾਂ ਦੇਖਿਆ ਆ, ਇਹ ਜਿਹੜਾ ਅੱਠ ਸੌ ਛੱਬੀ ਦਾ ਸੀਡ ਆ, ਸਰਟੀਫਾਈਡ ਸੀਡ ਨੂੰ ਅਸੀਂ ਸੋਧਿਆ ਜੰਗ ਇਨੋਵੇਟਿਵ ਫਾਰਮਰ ਗਰੁੱਪ ਵੱਲੋਂ ਨਿਊਨਿਕਸ ਦਵਾਈ ਨਾਲ, ਜਿਹਦੇ ਵਿੱਚ ਅਮੀਡਾ ਤੇ ਹੈਕਸਾਕੋਨਾਜ਼ੋਲ ਯਾਨੀ ਕਿ ਕੀਟਨਾਸ਼ਕ ਤੇ ਉੱਲੀਨਾਸ਼ਕ ਦੋਵੇਂ ਚੀਜ਼ਾਂ ਸੀਗੀਆਂ। ਇਹ ਜਿਹੜੀ ਵੀਡੀਓ ਅਸੀਂ ਬਣਾ ਰਹੇ ਆ, ਇਹ ਦੂਸਰੇ ਕਿਸਾਨ ਵੀਰਾਂ ਲਈ ਬਣਾ ਰਹੇ ਆ, ਜਿਨ੍ਹਾਂ ਨੂੰ ਮੰਨ ਲਓ ਨਿਊਨਿਕਸ ਨਹੀਂ ਮਿਲਦੀ ਤਾਂ ਉਹ ਕੀ ਕਰਨ। ਉਹਦੇ ਵਾਸਤੇ ਆ ਜਿਹੜੀ ਦਵਾਈ ਆ, ਇਹਦੇ ਵਿੱਚ ਹੈਗਾ ਆ ਟੈਬੂਕੋਨਾਜ਼ੋਲ ਹੈ ਸਾਲਟ, ਇਹ ਫੰਗੀਸਾਈਡ ਹੈ, ਇਹ ਵੀ ਇੱਕ ਇੱਕ ਕਿੱਲੇ ਦੀ ਆ, ਯਾਨੀ ਕਿ ਚਾਲੀ ਕਿਲੋ ਬੀਜ ਵਾਸਤੇ ਇਹ ਦਵਾਈ ਆ। ਪਰ ਇਹਦੇ ਵਿੱਚ ਤੁਹਾਨੂੰ ਜਿਹੜਾ ਕੋਈ ਕੀਟਨਾਸ਼ਕ ਹੈ, ਇਨਸੈਕਟੀਸਾਈਡ ਆ, ਉਹ ਤੁਹਾਨੂੰ ਕੋਲੋਂ ਪਾਉਣਾ ਪਏਗਾ। ਇਹ ਸਸਤੀ ਦਵਾਈ ਆ, ਜਿਸ ਤਰ੍ਹਾਂ ਤੁਸੀਂ ਆਹ ਦੇਖ ਰਹੇ ਜੇ ਆ। ਹੁਣ ਅਸੀਂ ਇਹਨੂੰ ਆ ਜਿਹੜਾ ਸੀਡ ਆ ਇੱਕ ਏਕੜ ਦਾ ਚਾਲੀ ਕਿਲੋ, ਇਹਨੂੰ ਇਹ ਪਾਊਡਰ ਲਗਾਵਾਂਗੇ। ਜਿਵੇਂ ਅਸੀਂ ਉਹ ਜਿਹੜੀ ਪਹਿਲਾਂ ਨਿਊਨਿਕਸ ਜਿਹੜੀ ਆ, ਉਹ ਕਿਉਂਕਿ ਲਿਕੁਇਡ ਦਵਾਈ ਸੀਗੀ, ਉਹਨੂੰ ਅਸੀਂ ਪਾਣੀ 'ਚ ਘੋਲ ਕੇ ਤੇ ਪੰਪ ਨਾਲ ਸਪਰੇਅ ਕੀਤਾ। ਮਾਤਰਾ ਮੈਂ ਇੱਕ ਵਾਰੀ ਫੇਰ ਦੱਸ ਦਿੰਦਾ, ਉਹਦੀ ਹੈਗੀ ਸੀ ਦੋ ਐਮ ਐਲ ਪ੍ਰਤੀ ਕਿਲੋ। ਤੇ ਉਹਦਾ ਸੌਖਾ ਤਰੀਕਾ ਇਹ ਸੀਗਾ ਵੀ ਅਸੀਂ ਜਿਹੜੀ ਤਿੰਨ ਏਕੜ ਦਾ ਸੀਡ ਆ ਉਹ ਪਹਿਲਾਂ ਖਿਲਾਰ ਲਿਆ ਤੇ ਤਿੰਨ ਏਕੜ ਦੇ ਜਿਹੜੀ ਦਵਾਈ ਸੀਗੀ ਪੂਰੀ ਇੱਕ ਪਾਈ ਆ, ਉਹਨੂੰ ਤਿੰਨ ਲੀਟਰ ਪਾਣੀ 'ਚ ਘੋਲ ਕੇ ਤੇ ਪੰਪ ਰਾਹੀਂ ਉਹਨੂੰ ਸਪਰੇਅ ਕਰ ਦਿੱਤਾ ਗਿਆ। ਤੇ ਬਸ ਆ ਅੱਧਾ ਪੌਣਾ ਘੰਟਾ ਇਦਾਂ ਰੱਖ ਕੇ ਤੇ ਇਹਨੂੰ ਬਾਅਦ 'ਚ ਇਕੱਠੀ ਕਰ ਲੈਣਾ। ਤੇ ਸੇਮ ਪ੍ਰੋਸੈਸ ਇਹ ਆ, ਇਹ ਹੁਣ ਇਹਨੂੰ ਚਾਲੀ ਕਿਲੋ ਬੀ ਨੂੰ ਇਹ ਪਾਊਡਰ ਫਾਰਮ ਜਿਹੜੀ ਆ ਇਹ ਲਗਾਈ ਜਾਊਗੀ। ਕਿਸੇ ਨੇ ਇਨਸੈਕਟੀਸਾਈਡ ਲਾਉਣਾ ਨਹੀਂ ਲਾਉਣਾ ਉਹਦੀ ਮਰਜ਼ੀ ਆ, ਕਈ ਜ਼ਮੀਨਾਂ ਦੇ ਵਿੱਚ ਲੋੜ ਪੈਂਦੀ ਆ, ਕਈਆਂ ਦੇ ਵਿੱਚ ਲੋਕ ਨਹੀਂ ਲਾਉਂਦੇ। ਸੋ ਇਹ ਜਿਹੜੀ ਕਾਰਵਾਈ ਆ, ਇਹ ਵੀ ਨਾਲੋਂ ਨਾਲ ਆਪਾਂ ਤੁਹਾਡੇ ਕਿਸਾਨ ਸਾਥੀਆਂ ਦੇ ਅਵੇਅਰਨੈਸ ਵਾਸਤੇ ਜਿਹੜਾ ਇਹ ਸੀਡ ਟ੍ਰੀਟਮੈਂਟ ਇਹ ਕਰਾਂਗੇ ਜੀ।
ਚਲੋ, ਉਹ ਕਿੱਧਰ ਉਹ ਫੋਟੋ ਉਹਦੀ, ਇਹ ਤੁਹਾਡੇ ਰੰਗ
ਚਾਲੀ ਕਿਲੋ ਸੀਡ ਨੂੰ ਟੇਬੂਕੋਨਾਜ਼ੋਲ ਪਾਊਡਰ ਫਾਰਮ ਜਿਹੜੀ ਆ ਉਹ ਲਗਾਈ ਜਾ ਰਹੀ ਆ।
ਕਰ ਲੈ ਫੋਨ ਮੈਂ
ਇਹ ਸਾਰੀ ਜਿਹੜੀ ਪ੍ਰਕਿਰਿਆ ਵਾ, ਇਹ ਸਾਰੀ ਜਿਹੜੀ ਆਪਰੇਸ਼ਨ ਇਹ ਸੀਡ ਤੋਂ ਸੋਧ ਤਹਿਤ ਹੋ ਰਿਹਾ ਵਾ। ਬੀਜ ਨੂੰ ਸੋਧਣਾ ਕਿੰਨਾ ਜ਼ਰੂਰੀ ਆ ਉਹ ਤੁਹਾਨੂੰ ਡਾਕਟਰ ਅਮਰੀਕ ਸਿੰਘ ਪਹਿਲਾਂ ਦੱਸ ਚੁੱਕੇ ਆ।
ਇਹਨੂੰ ਹਲਕਾ ਜਿਹਾ ਪਾਣੀ ਲਾਉਣ ਦੀ ਮੇਰੇ ਖਿਆਲ 'ਚ ਲੋੜ ਪਊਗੀ, ਨਹੀਂ ਤਾਂ ਉਹ ਉੱਡ ਉੱਡੂਗਾ ਪਾਊਡਰ।
ਪਾਣੀ ਹਲਕਾ ਲਾਉਣਾ।
ਆ ਗਲਵਜ਼ ਪਾ ਕੇ ਨਾਲੋਂ ਨਾਲ ਦਵਾਈ ਨੂੰ ਜਿਹੜੇ ਆ ਹਰ ਇੱਕ ਦਾਣੇ ਦੇ ਨਾਲ ਲਾਇਆ ਜਾ ਰਿਹਾ ਟੈਬੂਕੋਨਾਜ਼ੋਲ ਨੂੰ। ਫੰਗੀਸਾਈਡ ਉੱਲੀਨਾਸ਼ਕ ਦਵਾਈ ਹੈ ਇਹ।
ਨਹੀਂ ਜਾਂਦੀ, ਨਹੀਂ ਜਾਂਦੀ, ਭੁੱਲ ਜੂਗਾ ਮੁੜ ਕੇ ਫੇਰ ਥੋੜੇ ਕਰਵਾ।
ਇਹਦੇ ਨਾਲ ਬੀਜ ਸੋਧ ਤੋਂ ਬਾਅਦ ਜਿਹੜੀਆਂ ਉੱਲੀ ਨਾਲ ਸੰਬੰਧਿਤ ਬਿਮਾਰੀਆਂ ਜਿਹੜੀਆਂ ਉਹ ਨਹੀਂ ਆਉਂਦੀਆਂ।
ਉਸ ਹਿਸਾਬ ਨਾਲ ਜਿਹੜਾ ਸਰਕਾਰ ਹੋਈ ਨਾ ਉੱਥੇ ਫਿਰ।